ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel ਤੇ। ਅੱਜ ਜੋ ਸਾਖੀ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ, ਇਹ ਬਾਬਾ ਫ਼ਰੀਦ ਜੀ ਦੇ ਜੀਵਨ ਨਾਲ ਸੰਬੰਧਿਤ ਹੈ। ਬਾਬਾ ਸ਼ੇਖ ਫ਼ਰੀਦ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। 113 ਸ਼ਲੋਕ ਤੇ 4 ਸ਼ਬਦ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਹਨ। ਇਸ ਤੋਂ ਇਲਾਵਾ ਹੋਰ ਵੀ ਬਾਣੀ ਬਾਬਾ ਸ਼ੇਖ ਫ਼ਰੀਦ ਜੀ ਦੀ ਹੈ। ਬਾਬਾ ਫ਼ਰੀਦ ਜੀ ਦਾ ਜਨਮ ਪਾਕਪਟਨ ਪਾਕਿਸਤਾਨ ਵਿੱਚ ਹੋਇਆ ਸੀ। ਬਾਬਾ ਫ਼ਰੀਦ ਜੀ ਦੀ ਮਾਤਾ ਧਾਰਮਿਕ ਖਿਆਲਾਂ ਵਾਲੀ ਸੀ। ਜਿਸ ਤਰ੍ਹਾਂ ਅੱਜ ਸਾਡੇ ਮਨਾਂ ਵਿੱਚ ਬੱਚਿਆਂ ਨੂੰ ਡਾਕਟਰ, ਇੰਜੀਨੀਅਰ, ਵੱਡੇ ਅਹੁਦਿਆਂ ਤੇ ਦੇਖਣ ਦੀ ਇੱਛਾ ਹੈ, ਇਸੇ ਤਰ੍ਹਾਂ ਬਾਬਾ ਫ਼ਰੀਦ ਜੀ ਦੀ ਮਾਤਾ ਦੀ ਵੀ ਇਹ ਇੱਛਾ ਸੀ ਕਿ ਉਸ ਦਾ ਪੁੱਤਰ ਪ੍ਰਭੂ ਦਾ ਪਿਆਰਾ ਬਣੇ। ਭਗਤ ਬਣਾਉਣ ਲਈ ਮਾਤਾ ਨੇ ਬਾਬਾ ਫ਼ਰੀਦ ਜੀ ਨੂੰ ਸਵੇਰੇ ਨਮਾਜ਼ ਪੜ੍ਹਨ ਲਾ ਦੇਣਾ ਤੇ ਕਹਿਣਾ, ਨਮਾਜ਼ ਪੜ੍ਹੇਂਗਾ ਤਾਂ ਤੈਨੂੰ ਅੱਲਾ ਸ਼ੱਕਰ ਦੇਵੇਗਾ ਖਾਣ ਲਈ। ਬਾਬਾ ਜੀ ਨੇ ਨਮਾਜ਼ ਪੜ੍ਹਨੀ ਤੇ ਮਾਤਾ ਜੀ ਨੇ ਮੁਸੱਲੇ ਥੱਲੇ ਆਪ ਹੀ ਸ਼ੱਕਰ ਰੱਖ ਦੇਣੀ। ਬਾਲ ਬੁੱਧੀ ਬਾਬਾ ਜੀ ਨੂੰ ਲੱਗਣਾ ਕਿ ਇਹ ਸ਼ੱਕਰ ਅੱਲਾ ਨੇ ਰੱਖੀ ਹੈ ਤੇ ਬੜਾ ਖੁਸ਼ ਹੋਣਾ। ਕੁਦਰਤੀ ਨੇਤ ਇੱਕ ਦਿਨ ਮਾਤਾ ਨੂੰ ਬਾਹਰ ਜਾਣਾ ਪਿਆ। ਬਾਬਾ ਫ਼ਰੀਦ ਜੀ ਨੇ ਆਪਣੇ ਉਸ ਸਮੇਂ ਤੇ ਨਮਾਜ਼ ਪੜ੍ਹਨ ਲਈ ਉੱਠੇ ਤੇ ਉੱਜੂ ਸਾਜ ਕੇ ਨਮਾਜ਼ ਪੜ੍ਹਨੀ ਸ਼ੁਰੂ ਕਰ ਦਿੱਤੀ। ਉੱਧਰ ਬਾਬਾ ਫ਼ਰੀਦ ਜੀ ਦੀ ਮਾਤਾ ਇਸ ਚਿੰਤਾ ਵਿੱਚ ਸੀ ਕਿ ਅੱਜ ਸ਼ੱਕਰ ਨਾ ਦੇਖ ਕੇ ਤਾਂ ਬਾਲ ਦਾ ਮਨ ਕਿਧਰੇ ਅੱਲਾ ਨਾਲੋਂ ਟੁੱਟ ਨਾ ਜਾਵੇ। ਉਹ ਮਨ ਹੀ ਮਨ ਵਿੱਚ ਅਰਦਾਸਾਂ ਕਰ ਰਹੀ ਸੀ। ਇੱਧਰ ਜਦ ਬਾਬਾ ਜੀ ਨੇ ਨਮਾਜ਼ ਪੜ੍ਹ ਮੁਸੱਲਾ ਚੁੱਕਿਆ ਤਾਂ ਥੱਲੇ ਸੱਚੀਂ ਸ਼ੱਕਰ ਪਈ ਸੀ। ਮਾਤਾ ਨੇ ਵਾਂਢਿਆਂ ਤੋਂ ਪਰਤਦਿਆਂ ਹੀ ਕਿਹਾ, ਬਾਲੇ, ਤੂੰ ਨਮਾਜ਼ ਪੜ੍ਹੀ ਸੀ? ਬਾਬਾ ਫ਼ਰੀਦ ਜੀ ਨੇ ਕਿਹਾ ਹਾਂ ਵਿੱਚ ਉੱਤਰ ਦਿੱਤਾ, ਕਿਹਾ ਕਿ ਹਾਂਜੀ, ਨਾਲੇ ਜਿਹੜੀ ਸ਼ੱਕਰ ਕੱਲ੍ਹ ਅੱਲਾ ਨੇ ਦਿੱਤੀ, ਉਹ ਪਹਿਲੀਆਂ ਸਾਰੀਆਂ ਸ਼ੱਕਰਾਂ ਨਾਲੋਂ ਮਿੱਠੀ ਸੀ, ਜਿਸ ਦੀ ਮਿਠਾਸ ਅਜੇ ਵੀ ਮੈਨੂੰ ਭਾਸ ਰਹੀ ਹੈ। ਇਹ ਸੁਣ ਕੇ ਮਾਤਾ ਬਹੁਤ ਹੈਰਾਨ ਹੋਈ, ਅੱਲਾ ਦਾ ਸ਼ੁਕਰ ਕਰਨ ਲੱਗੀ। ਇਸ ਤਰ੍ਹਾਂ ਮਾਂ ਵੱਲੋਂ ਲਗਾਈ ਲਗਨ ਤੇ ਬਾਬਾ ਫ਼ਰੀਦ ਜੀ ਨੂੰ ਅੱਲਾ ਦੀ ਬੰਦਗੀ ਦੇ ਰਾਹ ਤੇ ਤੋਰਿਆ। ਇਸ ਤੋਂ ਬਾਅਦ ਬਾਬਾ ਫ਼ਰੀਦ ਜੀ ਜੰਗਲਾਂ ਵਿੱਚ ਭਗਤੀ ਕਰਨ ਲਈ ਚਲੇ ਗਏ। 36 ਸਾਲ ਭਗਤੀ ਕਰਦੇ ਰਹੇ, ਕਦੇ ਖੂਹ ਵਿੱਚ ਲਮਕੇ, ਕਦੇ ਭੁੱਖੇ ਰਹਿ ਕੇ, ਪਰ ਪ੍ਰਭੂ ਦੀ ਪ੍ਰਾਪਤੀ ਨਾ ਹੋਈ। ਫਿਰ ਇੱਕ ਬੀਬੀ ਨੇ ਦੱਸਿਆ ਕਿ ਗੁਰੂ ਤੋਂ ਬਿਨਾਂ ਪ੍ਰਭੂ ਦੀ ਪ੍ਰਾਪਤੀ ਨਹੀਂ ਹੁੰਦੀ। ਸੋ ਫ਼ਰੀਦ ਜੀ ਨੇ ਗੁਰੂ ਧਾਰਨਾ ਕੀਤੀ। ਉਹਦੀ ਸੇਵਾ ਬੜੀ ਲਗਨ ਨਾਲ ਕਰਦੇ। ਸੇਵਾ ਕਰਦਿਆਂ ਗੁਰੂ ਨੇ ਪ੍ਰੀਖਿਆ ਲਈ। ਬਾਬਾ ਜੀ ਰੋਜ਼ ਸਵੇਰੇ ਆਪਣੇ ਗੁਰੂ ਲਈ ਪਾਣੀ ਗਰਮ ਕਰਦੇ, ਉਹਨਾਂ ਦੇ ਉੱਠਣ ਤੋਂ ਪਹਿਲਾਂ ਇਸ਼ਨਾਨ ਲਈ। ਇੱਕ ਦਿਨ ਜ਼ਿਆਦਾ ਮੀਂਹ ਪੈਣ ਕਾਰਨ ਅੱਗ ਨਾ ਬਲੇ। ਬਾਬਾ ਫ਼ਰੀਦ ਜੀ ਸ਼ਹਿਰ ਵਿੱਚ ਅੱਗ ਲੱਭਣ ਲਈ ਤੁਰ ਪਏ। ਇੱਕ ਜਗ੍ਹਾ ਅੱਗ ਬਲਦੀ ਦੇਖੀ ਤਾਂ ਦੌੜ ਕੇ ਉਸ ਵੱਲ ਗਏ, ਪਰ ਉਹ ਘਰ ਕਿਸੇ ਵਿਸਵਾ ਦਾ ਸੀ। ਉਸ ਨੇ ਬਾਬਾ ਜੀ ਨੂੰ ਕੁਕਰਮ ਕਰਨ ਲਈ ਉਕਸਾਇਆ, ਪਰ ਬਾਬਾ ਜੀ ਨੇ ਨਾ ਮੰਨਿਆ।
ਤੇ ਉਸ ਨੂੰ ਕਿਹਾ ਕਿ ਜੇ ਤੈਨੂੰ ਅੱਗ ਚਾਹੀਦੀ ਹੈ ਤਾਂ ਮੈਨੂੰ ਆਪਣੀ ਅੱਖ ਦੇ ਦੇ ਤੇ ਅੱਗ ਲੈ ਜਾ। ਬਾਬਾ ਜੀ ਨੇ ਬਿਨਾਂ ਕੁਝ ਸੋਚੇ ਖੰਜਰ ਮਾਰ ਆਪਣਾ ਡੇਲਾ ਕੱਢ ਵੇਸਵਾ ਨੂੰ ਦਿੱਤਾ ਅਤੇ ਅੱਗ ਲੈ ਕੇ ਗੁਰੂ ਲਈ ਪਾਣੀ ਗਰਮ ਕਰ ਦਿੱਤਾ। ਜਦ ਸਵੇਰ ਹੋਈ ਤਾਂ ਗੁਰੂ ਨੇ ਪੁੱਛਿਆ ਕਿ ਫਰੀਦ, ਕੀ ਗੱਲ, ਤੂੰ ਅੱਖ ਕਿਉਂ ਬੰਨ੍ਹੀ ਹੈ? ਬਾਬਾ ਜੀ ਨੇ ਉੱਤਰ ਦਿੱਤਾ, ਗੁਰੂ ਜੀ, ਅੱਖ ਆਈ ਤਾਂ ਬੰਨ੍ਹੀ ਹੈ। ਗੁਰੂ ਨੇ ਉੱਤਰ ਦਿੱਤਾ ਕਿ ਜੇ ਆਈ ਹੈ ਤਾਂ ਬੰਨ੍ਹੀ ਕਿਉਂ ਹੈ? ਖੋਲ੍ਹ ਪੱਟੀ। ਜਦ ਬਾਬਾ ਜੀ ਨੇ ਅੱਖ ਪੱਟੀ ਖੋਲ੍ਹੀ ਤਾਂ ਸੱਚਮੁੱਚ ਹੀ ਕੱਢ ਕੇ ਦਿੱਤੀ ਅੱਖ ਵਾਪਸ ਆਈ ਹੋਈ ਸੀ ਤੇ ਬਿਲਕੁਲ ਸਹੀ ਸੀ। ਬਾਬਾ ਫ਼ਰੀਦ ਜੀ ਦੀ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੇ ਗੁਰੂ ਬਹੁਤ ਖੁਸ਼ ਹੋਏ ਅਤੇ ਬਾਬਾ ਜੀ ਨੂੰ ਆਪਣਾ ਗੱਦੀ ਨਸ਼ੀਨ ਬਣਾਇਆ। ਇਸ ਤਰ੍ਹਾਂ ਆਪਣੇ ਗੁਰੂ ਦੀ ਅਥਾਹ ਸੇਵਾ ਕਰਕੇ ਬਾਬਾ ਫ਼ਰੀਦ ਜੀ ਨੂੰ ਅੱਲ੍ਹਾ ਦੀ ਪ੍ਰਾਪਤੀ ਹੋਈ। ਫਕੀਰਾ ਫਕੀਰੀ ਦੂਰ ਈ, ਜਿਉਂ ਲੰਬੀ ਖਜੂਰ, ਇਹ ਚੜ੍ਹ ਗਿਆ ਤਾਂ ਬੇੜਾ ਪਾਰ, ਨਹੀਂ ਤਾਂ ਚਕਨਾ ਚੂਰ ਈ। ਫਕੀਰੀ ਦਾ ਮਾਰਗ ਬਹੁਤ ਕਠਿਨ ਮਾਰਗ ਹੈ। ਸੂਲੀ ਉੱਪਰ ਖੇਡਣ ਦੇ ਤੁੱਲ ਹੈ, ਜਿਸ ਵਿੱਚ ਆਪਣਾ ਆਪ ਮਾਰ ਪੂਰੇ ਉਤਾਰਿਆ ਜਾਂਦਾ ਹੈ। ਜਿਉਂਦੇ ਜੀ ਮਰਨਾ ਹੀ ਸਿੱਖੀ ਹੈ। ਪਰ ਅੱਜ ਜੇ ਸਾਡਾ ਸਿਰ ਵੀ ਦੁਖਦਾ ਹੋਵੇ ਤਾਂ ਅਸੀਂ ਪਾਠ ਨਹੀਂ ਕਰਦੇ, ਕਹਿ ਦਿੰਦੇ ਹਾਂ ਕਿ ਕੋਈ ਨਾ, ਕੱਲ੍ਹ ਨੂੰ ਸਹੀ। ਥੋੜ੍ਹਾ ਜਿਹਾ ਦੁੱਖ ਆ ਜਾਵੇ ਤਾਂ ਕਈ ਕਈ ਮਹੀਨੇ ਗੁਰਦੁਆਰੇ ਨਹੀਂ ਜਾਂਦੇ, ਰੱਬ ਨੂੰ ਤਾਅਨੇ ਮਿਹਣੇ ਮਾਰਦੇ ਰਹਿੰਦੇ ਹਾਂ। ਜਦ ਕਿ ਇਸ ਮਾਰਗ ਤੇ ਆਪਣਾ ਆਪ ਮਿਟਾਏ ਉਸ ਪਿਆਰੇ ਦਾ ਹੁਕਮ ਮੰਨਣ ਵਾਲਾ ਹੀ ਪ੍ਰਵਾਨ ਹੁੰਦਾ ਹੈ। ਗੁਰੂ ਦੇ ਹੁਕਮ ਤੋਂ ਉੱਤੇ ਹੋਰ ਕੁਝ ਵੀ ਨਹੀਂ। ਜਿਹੜਾ ਸਿੱਖ ਗੁਰੂ ਦੇ ਹੁਕਮ ਨੂੰ ਅਹਿਮੀਅਤ ਨਹੀਂ ਦਿੰਦਾ, ਉਹ ਕਦੇ ਵੀ ਪਾਰ ਨਹੀਂ ਹੁੰਦਾ। ਜੇ ਸਾਡੇ ਵਰਗਾ ਕੋਈ ਹੁੰਦਾ ਤਾਂ ਅਸੀਂ ਆਖਣਾ ਸੀ, ਕੋਈ ਨਾ ਗੁਰੂ ਜੀ, ਅੱਜ ਅੱਗ ਨਹੀਂ ਬਲੀ, ਤੁਸੀਂ ਇੱਦਾਂ ਹੀ ਭਗਤੀ ਕਰ ਲਓ, ਜ਼ਰੂਰੀ ਨਹੀਂ ਰੋਜ਼ ਹੀ ਨਹਾਉਣਾ ਹੈ। ਸੌ ਬਹਾਨੇ ਅਸੀਂ ਘੜ ਲੈਣੇ ਸੀ। ਪਰ ਬਾਬਾ ਜੀ ਨੇ ਹੁਕਮ ਦੀ ਪਾਲਣਾ ਆਪਣੀ ਜਾਨ ਦੀ ਪਰਵਾਹ ਨਾ ਕੀਤੇ ਬਿਨਾਂ ਸਾਰੇ ਸੁੱਖ ਆਨੰਦ ਪ੍ਰਾਪਤ ਕਰ ਲਏ। ਸਾਖੀਆਂ ਪੜ੍ਹਨ ਦੀ ਇਹ ਭਾਵ ਹੁੰਦਾ ਹੈ ਕਿ ਆਪਣੇ ਵੱਡੇ ਵਡੇਰਿਆਂ ਦੀ ਬਾਤਾਂ ਸੁਣ ਕੇ ਸਾਡੇ ਮਨ ਵਿੱਚ ਵੀ ਚਾਅ ਪੈਦਾ ਹੋਵੇ ਕਿ ਅਸੀਂ ਆਪਣੇ ਅੰਦਰ ਦੀਆਂ ਕਮੀਆਂ ਦੂਰ ਕਰ ਸਕੀਏ। ਇਸ ਤਰ੍ਹਾਂ ਦੀਆਂ ਹੋਰ ਵੀ ਸਾਖੀਆਂ ਸੁਣਨ ਲਈ ਸਾਡਾ YouTube channel ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ।
ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel ਤੇ। ਅੱਜ ਜੋ ਸਾਖੀ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ, ਇਹ ਬਾਬਾ ਫ਼ਰੀਦ ਜੀ ਦੇ ਜੀਵਨ ਨਾਲ ਸੰਬੰਧਿਤ ਹੈ। ਬਾਬਾ ਸ਼ੇਖ ਫ਼ਰੀਦ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। 113 ਸ਼ਲੋਕ ਤੇ 4 ਸ਼ਬਦ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਹਨ। ਇਸ ਤੋਂ ਇਲਾਵਾ ਹੋਰ ਵੀ ਬਾਣੀ ਬਾਬਾ ਸ਼ੇਖ ਫ਼ਰੀਦ ਜੀ ਦੀ ਹੈ। ਬਾਬਾ ਫ਼ਰੀਦ ਜੀ ਦਾ ਜਨਮ ਪਾਕਪਟਨ, ਪਾਕਿਸਤਾਨ ਵਿੱਚ ਹੋਇਆ ਸੀ। ਬਾਬਾ ਫ਼ਰੀਦ ਜੀ ਦੀ ਮਾਤਾ ਧਾਰਮਿਕ ਖਿਆਲਾਂ ਵਾਲੀ ਸੀ। ਜਿਸ ਤਰ੍ਹਾਂ ਅੱਜ ਸਾਡੇ ਮਨਾਂ ਵਿੱਚ ਬੱਚਿਆਂ ਨੂੰ ਡਾਕਟਰ, ਇੰਜੀਨੀਅਰ, ਵੱਡੇ ਅਹੁਦਿਆਂ ਤੇ ਦੇਖਣ ਦੀ ਇੱਛਾ ਹੈ, ਇਸੇ ਤਰ੍ਹਾਂ ਬਾਬਾ ਫ਼ਰੀਦ ਜੀ ਦੀ ਮਾਤਾ ਦੀ ਵੀ ਇਹ ਇੱਛਾ ਸੀ ਕਿ ਉਸ ਦਾ ਪੁੱਤਰ ਪ੍ਰਭੂ ਦਾ ਪਿਆਰਾ ਬਣੇ। ਭਗਤ ਬਣਾਉਣ ਲਈ ਮਾਤਾ ਨੇ ਬਾਬਾ ਫ਼ਰੀਦ ਜੀ ਨੂੰ ਸਵੇਰੇ ਨਮਾਜ਼ ਪੜ੍ਹਨ ਲਾ ਦੇਣਾ ਤੇ ਕਹਿਣਾ, ਨਮਾਜ਼ ਪੜ੍ਹੇਂਗਾ ਤਾਂ ਤੈਨੂੰ ਅੱਲਾ ਸ਼ੱਕਰ ਦੇਵੇਗਾ ਖਾਣ ਲਈ।